28/3/24, 28 ਤਰੀਕ ਨੂੰ ਸ਼ਾਮ ਦੇ ਤਕਰੀਬਨ 7:30 ਵਜੇ ਸਿਟੀ ਮੋਰਿੰਡਾ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ 'ਚ ਸੰਦੀਪ ਸਿੰਘ ਨਾਮ ਦੇ ਵਿਅਕਤੀ ਕੋਲੋਂ 1,44,000 ਦੀ ਜਿਹੜੀ ਖੋਹ ਹੋਈ ਸੀ। ਉਹਦੇ ਹੱਥ ਤੇ ਦਾਤ ਮਾਰ ਕੇ ਉਹਦੇ ਤੋਂ ਜਿਹੜਾ ਪੈਸੇ ਵਾਲਾ ਬੈਗ ਖੋਹ ਕੇ ਲੈ ਗਏ ਸੀ। ਸੋ ਇਸ ਟੀਮ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਖੁਰਾਨਾ ਆਈਪੀਐਸ ਜੀ ਦੀ ਡਾਇਰੈਕਸ਼ਨਸ ਤੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੀ ਟੀਮ ਵੱਲੋਂ ਇੱਕ ਸਫਲਤਾ ਇਸ ਅਹਿਮ ਕੇਸ ਦੇ ਵਿੱਚ ਹਾਸਲ ਹੋਈ ਹੈ। ਅਸੀਂ 24 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ
ਮੈਮ, ਕਿੰਨੇ ਬੰਦੇ ਬੈਕਗ੍ਰਾਉਂਡ?
ਹਾਂ। ਹਾਂਜੀ, ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮ ਸਾਡੀ ਗਠਿਤ ਕੀਤੀ ਗਈ ਸੀ, ਜਿਹਦੇ 'ਚ ਮੇਰੀ ਨਿਗਰਾਨੀ ਦੇ ਹੇਠ ਐਸਪੀਡੀ ਰੁਪਿੰਦਰ ਕੌਰ ਸਨਾ, ਉਹਨਾਂ ਦੀ ਨਿਗਰਾਨੀ ਦੇ ਹੇਠ ਸਾਡੇ ਨਾਲ ਡੀਐਸਪੀ ਸਾਹਿਬ ਨੇ, ਡੀਐਸਪੀ ਮੋਰਿੰਡਾ ਇੰਚਾਰਜ ਆਪਣੇ ਕੋਲੇ ਸੀਆਈ ਨੇ ਮਨਫੁੱਲ ਸਿੰਘ ਔਰ ਐਸਐਚਓ ਜਿਹੜੇ ਹੈਗੇ ਨੇ ਸਿਟੀ ਮੋਰਿੰਡਾ, ਇਹ ਟੀਮ ਗਠਿਤ ਕੀਤੀ ਸੀ। ਤੋਂ ਸਾਰਿਆਂ ਨੇ ਟੈਕਨੀਕੀ ਐਂਡ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਕੰਮ ਕਰਦੇ ਨੇ ਪਹਿਲਾਂ ਇਹਨੂੰ ਟਰੇਸ ਕੀਤਾ। ਟਰੇਸ ਕਰਕੇ ਤੇ ਫਿਰ ਇਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਇਹਦੇ 'ਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ। ਇਹਦੇ 'ਚ ਚਾਰ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਸਾਡੇ ਵੱਲੋਂ ਕੀਤੇ ਗਏ ਨੇ, ਜਿਹਦੇ 'ਚ ਇਹਨਾਂ ਦਾ ਸਰਗਨਾ ਮੇਨ ਬੰਦਾ ਜਸਕਰਨ ਸਿੰਘ ਇਲੀਅਸ ਮੰਤਰੀ, ਉਹ ਹੈਗਾ ਡੂਮਸ਼ੇਰੀ ਪਿੰਡ ਦਾ ਰਹਿਣ ਵਾਲਾ। ਇਹਦੇ ਨਾਲ ਵਰਿੰਦਰ ਇਲੀਅਸ ਗੋਲਾ, ਤੀਜਾ ਬੰਦਾ ਹੈ ਮਨਿੰਦਰ ਇਲੀਅਸ ਦੇਬੀ ਔਰ ਚੌਥਾ ਜਿਹੜਾ ਹੈਗਾ ਜਗਦੀਪ ਇਲੀਅਸ ਦੀਪੂ। ਇਹ ਚਾਰ ਜਿਹੜੇ ਹੈਗੇ ਨੇ ਦੋਸ਼ੀ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਦੋ ਦੋਸ਼ੀਆਂ ਨੂੰ ਅਸੀਂ ਕੱਲ੍ਹ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਸੀ, ਦੋਵਾਂ ਨੂੰ ਅਸੀਂ ਅੱਜ ਕੀਤਾ ਗ੍ਰਿਫਤਾਰ। ਤੇ ਹਾਂਜੀ, ਇਹਨਾਂ ਚੋਂ ਇੱਕ ਦੋਸ਼ੀ ਤੇ ਹੈਗਾ ਜੀ ਅਪਰਾਧਿਕ ਪਿਛੋਕੜ, ਜਿਹੜਾ ਮਨਿੰਦਰ ਇਲੀਅਸ ਦੇਬੀ ਹੈ, ਘੜੂਏ ਪਿੰਡ ਦਾ ਰਹਿਣ ਵਾਲਾ।
ਦੋਸ਼ੀਆਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਹੈ?
ਇਹਦੇ ਤੇ ਮੁਕੱਦਮਾ ਨੰਬਰ 152 2023 ਦੇ ਵਿੱਚ ਖਰੜ ਥਾਣੇ ਦੇ ਵਿੱਚ ਦਰਜ ਹੋਇਆ।
ਕਿੱਥੋਂ ਗ੍ਰਿਫਤਾਰ ਹੋਏ ਨੇ ਮੈਮ ਇਹ ਆਰੋਪੀ ਹੈ ਜਿਹੜੇ?
ਇਹਦੇ ਚੋਂ ਜੀ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਨੇ, ਉਹ ਹੋਏ ਨੇ ਮੰਡੌਲੀ ਤੋਂ, ਔਰ ਜਿਹੜੇ ਕੱਲ੍ਹ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ, ਉਹ ਸਾਨੂੰ ਬੱਸ ਸਟੈਂਡ ਤੋਂ ਖੁਫੀਆ ਇਨਫੋਰਮੇਸ਼ਨ ਦੇ ਆਧਾਰ ਤੇ, ਔਰ ਇਹਨਾਂ ਕੋਲੋਂ 1 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਰਿਕਵਰੀ ਅਸੀਂ ਕਰਾ ਚੁੱਕੇ ਹਾਂ। ਔਰ ਇਹਦੇ 'ਚ ਇੱਕ ਅਹਿਮ ਚੀਜ਼ ਹੈ ਕਿ ਇਹ ਜਿਹੜਾ ਸੰਦੀਪ ਸਿੰਘ ਹੈ ਕੰਪਲੇਨੈਂਟ, ਜਿਹੜਾ ਵਿਕਟਿਮ ਜਿਹਦੇ ਕੋਲੋਂ ਖੋਹ ਕੀਤੀ ਗਈ ਸੀ, ਇਹ ਏਅਰਟੈਲ ਦੀ ਜਿਹੜੀ ਹੈਗੀ ਹੈ ਕੰਪਨੀ ਏਅਰਟੈਲ ਦੀ, ਇਹਨਾਂ ਦਾ ਏਅਰਟੈਲ ਮਨੀ ਕਰਕੇ ਇਹਨਾਂ ਦੀਆਂ ਦੁਕਾਨਾਂ ਨੇ, ਉੱਥੇ ਕੰਮ ਕਰਦਾ। ਇਹਨੇ ਪੂਰੇ ਦਿਨ ਦੇ ਵਿੱਚ ਕੈਸ਼ ਇਕੱਠਾ ਕਰਨਾ ਹੁੰਦਾ ਹੈ। ਕੈਸ਼ ਇਕੱਠਾ ਕਰਕੇ ਉਸ ਤੋਂ ਬਾਅਦ ਇਹ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦਾ। ਸੋ ਸੰਦੀਪ ਦੇ ਨਾਲ ਜਸਕਰਨ ਕੰਮ ਕਰ ਰਿਹਾ ਸੀ ਉਸੇ ਫਰਮ ਦੇ ਵਿੱਚ ਇਹਦੇ ਨਾਲ, ਤੇ ਇਹਨਾਂ ਦਾ ਜਿਹੜਾ ਇਮੀਡੀਏਟ ਹੈਡ ਸੀ ਉਹ ਹੈ ਰੋਹਿਤ। ਇਹ ਦੋਨੋਂ ਬੰਦੇ ਉਹਦੇ ਇੱਕੋ ਏਜੰਸੀ ਦੇ ਲਈ ਕੰਮ ਕਰ ਰਹੇ ਸੀ, ਉਹ ਤੋਂ ਇਹਨੂੰ ਸਾਰੀ ਜਾਣਕਾਰੀ ਸੀ। ਸੋ ਜਸਕਰਨ ਸਿੰਘ ਨੂੰ ਜਿਹੜੀ ਇਹਦੀ ਜਾਣਕਾਰੀ ਸੀ ਵੀ ਇਹਨੇ ਸ਼ਾਮ ਨੂੰ ਇੰਨਾ ਕੈਸ਼ ਇਕੱਠਾ ਕਰਨਾ ਹੈ ਤੇ ਜੋ ਕਿ ਇਹਨੇ ਐਕਸਿਸ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ, ਤਾਂ ਉਹਨੇ ਆਪਣੇ ਨਾਲ ਦੇ ਇੱਕ ਕੋ ਅਕਿਊਜ਼ ਦੇ ਨਾਲ ਵਿਉਂਤਬੰਦੀ ਕੀਤੀ, ਉਹਨੂੰ ਸਾਰੀ ਇਤਲਾਹ ਦਿੱਤੀ ਔਰ ਉਹਨੇ ਅੱਗੇ ਦੋ ਬੰਦੇ ਹਾਇਰ ਕਰਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਤੇ ਕੀ ਕਾਰਵਾਈ ਹੋ ਰਹੀ ਹੈ? ਅੱਗੇ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ?
ਫਿਲਹਾਲ ਇਹਨਾਂ ਨੂੰ ਜੀ ਪੇਸ਼ ਕਰਨਾ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ 'ਚ ਜਿਹੜੀ ਹੈਗੀ ਅਸੀਂ ਰਿਕਵਰੀ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਹੈ, ਔਰ ਇਹਦੇ ਨਾਲ ਹੀ ਮੋਟਰਸਾਈਕਲ ਦੇ ਨਾਲ ਜਿਹੜੀ ਅਸੀਂ ਕੈਸ਼ ਦੀ ਸਾਡੀ ਟੀਮ ਵੱਲੋਂ 1 ਲੱਖ ਦੀ ਰਿਕਵਰੀ ਕੀਤੀ ਗਈ ਹੈ। ਜਿਹੜੀ ਦਾਤਰ ਉਹਦੇ ਮਾਰੀ ਸੀ ਹੱਥ ਤੇ, ਦਾਤਰ ਮਾਰ ਕੇ ਬੈਕ ਹੋਇਆ ਸੀ, ਉਹ ਦਾਤਰ ਹਲੇ ਰਿਕਵਰ ਕਰਾਉਣੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।